ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਗਰਮੀ ਦੇ ਵਿੱਚ ਵੀ ਸਾਰੇ ਇਸ ਸਤਨ ਜੱਥੇ ਦੇ ਵਿੱਚ ਬੈਠੇ ਹੋ ਅਸੀਂ ਅੱਜ ਤੁਹਾਡੇ ਕੋਲ ਵੋਟਾਂ ਮੰਗਣ ਲਈ ਆਏ ਆ ਇਸ ਲਈ ਵੋਟ ਮੰਗਣ ਆਏ ਆ ਅਸੀਂ ਤੁਹਾਡੇ ਲਈ ਵੋਟ ਮੰਗਣ ਆਏ ਆ ਤੁਹਾਡੇ ਆਪਣੇ ਆਪ ਲਈ ਵੋਟ ਮੰਗਣ ਆਏ ਆ ਇਹ ਕੌਣ ਆ ਸਰਦਾਰ ਹੁਸ਼ੌਨ ਸਿੰਘ ਦੀ ਠੰਡਰ ਤੇ ਤੁਹਾਡਾ ਪਰਿਵਾਰ ਹੈ ਤੁਹਾਡਾ ਭਰਾ ਆ ਅਸੀਂ ਇਸ ਭਰਾ ਦੇ ਲਈ ਦਿਨ ਰਾਤ ਮਿਹਨਤ ਕਰਕੇ ਹਰੇਕ ਵਸਤੇ ਹਰੇਕ ਮੁਹੱਲੇ ਹਰੇਕ ਪਿੰਡ ਹਰੇਕ ਪਾਰ ਦੇ ਵਿੱਚ ਜਾ ਜਾ ਕੇ ਅਸੀਂ ਲੋਕਾਂ ਨੂੰ ਬੇਇਜ਼ਤੀ ਕਰਦੇ ਆ ਵੋਟਰਾਂ ਤੋਂ ਸਪੋਰਟਰਾਂ ਨੂੰ ਕਿ ਇੱਕ ਜੂਨ ਇੱਕ ਇੱਕ ਵੋਟ ਜਿਹੜੀ ਆ ਉਹ ਤੱਕੜੀ ਦੇ ਨੂੰ ਚੋਣ ਛਾਤੇ ਪਾ ਕੇ ਸਰਦਾਰ ਸੁਰ ਸਿੰਘ ਖੰਡਰ ਜੀ ਨੂੰ ਆਪਾਂ ਕਾਮਯਾਬ ਕਰਨਾ ਤੁਹਾਨੂੰ ਪਤਾ ਆ ਕਿ ਪੰਜਾਬ ਦੇ ਮੁੱਖ ਮੰਤਰੀ ਪੰਜ ਵਾਰੀ ਪ੍ਰਤਾਪ ਸਿੰਘ ਬਾਦਲ ਰਹੇ ਆ ਜਿੰਨੀਆਂ ਗਰੀਬਾਂ ਦੀਆਂ ਸਕੀਮਾਂ ਜਿੰਨੀਆਂ ਬਿਸਕੀਮਾਂ ਆ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ ਜੇ ਮਹੱਲਿਆ ਚ ਧਰਮਸ਼ਾਲਾ ਸ਼ੁਰੂ ਕੀਤੀ ਉਹ ਵੀ ਬਾਦਲ ਸਾਹਿਬ ਨੇ ਜੇ ਆਟਾ ਦਾ ਸਕੀਮ ਸ਼ੁਰੂ ਕੀਤੀ ਉਹ ਵੀ ਬਾਦਲ ਸਾਹਿਬ ਨੇ ਤੇ ਵੀਪੀਐਨ ਮੈਂ ਖਾਸ ਕਰਕੇ ਦੂਸਰਾ ਜੋਨਾ ਕਿ ਇਹ ਆਪਾਂ ਨੂੰ ਸਮਝ ਹੋਣੀ ਚਾਹੀਦੀ ਆ ਕਿ ਕੇਸ ਆਸਾਨ ਹੈ ਸਾਡੇ ਸਮਾਜ ਨੇ ਕੁਛ ਕੀਤਾ ਥਿਸ ਵੀ ਸਾਡੇ ਪਾਰਟੀ ਪ੍ਰਧਾਨ ਸਲਾਹ ਸੁਖੀ ਸਿੰਘ ਬਾਦਲ ਜੀ ਨੇ ਸਾਨੂੰ ਬਹੁਤ ਹੀ ਵਧੀਆ ਚਾਰ ਵਾਰੀ ਐਮਐਨਏ ਨੇ ਚੁਕੇ ਦੋ ਵਾਰੀ ਵਜ਼ੀਰ ਰਹੇ ਚੁਕੇ ਸਲਾਹ ਸੁਖੀ ਸਿੰਘ ਫੇਰ ਜੀ ਨੂੰ ਇਥੋਂ ਮੇਜ਼ਬਾਨ ਬਣਾਇਆ ਜਦੋਂ ਮੈਂ ਗੱਲ ਕਰਾਂ ਸਲਾਹ ਪ੍ਰਕਾਸ਼ ਸਿੰਘ ਬਾਦਲ ਜੀ ਪੰਜ ਵਾਰ ਚੀਫ ਮਿਨਿਸਟਰ ਪੰਜਾਬ ਰਹੇ ਜਦੋਂ ਵੀ ਸ਼ੁਰੂਣੀ ਅਕਾਲੀ ਦਰ ਦੀ ਸਰਕਾਰ ਬਣੀ ਆ ਉਹ ਸਰਕਾਰ ਨੇ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਦੀ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਆ 2005 ਤੋਂ ਲੈ ਕੇ 2017 ਤੱਕ ਲਗਾਤਾਰ ਸਰਕਾਰ ਰਹੀ 1990 ਜਦੋਂ ਪਹਿਲੀ ਵਾਰ ਸਰਕਾਰ ਬਣੀ ਚਾਰ ਪ੍ਰਧਾਨ ਸਿਪਾਲ ਦੀ ਚੀਫ ਅਫਸਰ ਪੰਜਾਬ ਬਣੀ ਤਾਂ ਉਸ ਵੇਲੇ ਉਹਨਾਂ ਨੇ ਸਭ ਤੋਂ ਪਹਿਲਾਂ ਕਿਸਾਨਾਂ ਦੀ ਮੁਸ਼ਕਿਲ ਨੂੰ ਸਮਝਦੇ ਹੋਏ ਮੋਟਰਾਂ ਦੇ ਮਾਫੀ ਦਿੱਤੇ ਟਰੈਕਟਰ ਨੂੰ ਗੱਲ ਕਿਹਾ ਕਿ ਇਹਨੇ ਨੈਕਸ ਮਾਫ ਕਰਾਇਆ ਉਸ ਤੋਂ ਬਾਅਦ ਉਹਨਾਂ ਨੇ ਗਰੀਬਾਂ ਵਾਸਤੇ ਆਟਾ ਦਾਲ ਸਕੀਮ ਸਗਰ ਸਕੀਮ ਬਹੁਤ ਬਹੁਤ ਕੰਮ ਕੀਤੇ ਅਗਰ ਕੋਈ ਪੰਜਾਬ ਦੇ ਗਰੀਬਾਂ ਵਾਸਤੇ ਕਿਸੇ ਸਰਕਾਰੀ ਸਰਕਾਰ ਕੰਮ ਕੀਤੇ ਸ਼ੁਕਰੀਆ ਚਾਲੇ ਚੱਲਦਾ ਤੇ ਮੈਂ ਸਮਝਦਾ ਕਿਸ ਤਰ੍ਹਾਂ ਨੂੰ ਤਨੂੰ ਚੁਣਦਾ ਜਾਏਗਾ ਕਿਉਂਕਿ ਤੁਹਾਡੀ ਆਪਣੀ ਖੇਤਰੀ ਵਾਰਟੀ ਆ ਇੱਕ ਜੋਨ ਨੂੰ ਚੋਨ ਸਿੰਘ ਸਾਹਿਬ ਤੱਕ ਦੇ ਬੜੇ ਦਵਾਕੇ ਸਦਾ ਸੋਹਣ ਸਿੰਘ ਖੰਡਰ ਜੀ ਨੂੰ ਜੀ ਕੰਮ ਕਰਨਾ ਕਿਉਂਕਿ ਇੱਟਾ ਹੀ ਤਜਰਬੇਕਾਰ ਆ ਟਕਸਾਲੀ ਪਰਿਵਾਰ ਤੋਂ ਆ ਤੇ ਤੁਹਾਡੇ ਦਿਲ ਸੁਖ ਨੂੰ ਸਮਝਦੇ ਆ ਸੁਆੜੇ ਦਾ ਬੜਾ ਹੈ ਇਹਨਾਂ ਦਾ ਨੇਕਤਾ ਵਾ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨਾ ਕਿ ਆਓ ਆਪਾਂ ਆਪਣੇ ਖੇਤਰੀ ਬਾਡੀ ਦੀ ਸਰਕਾਰ ਚੁਣੀਏ ਕਿਉਂਕਿ ਬਾਕੀ ਜਿਹੜੇ ਸਰਕਾਰਾਂ ਉਹ ਕਿਸੇ ਦਿਨ ਤੋਂ ਚੱਲਦੀ ਆ ਜਿਹੜਾ ਤਕਰੀਬਨ ਟਕਰਾਈ ਰਹਿੰਦਾ ਦਿੱਲੀ ਦਾ ਜੋਮਰੀ ਅਕਾਲੀ ਦਰ ਨੇ ਪੰਜਾਬ ਪੰਜਾਬੀ ਦੇ ਪੰਜਾਬੀਆਂ ਦੀ ਰਾਖੀ ਕੀਤੀ ਆ ਇਸ ਲਈ ਆਪਰੇ ਮੇਰੇ ਆਹ ਪੈਣਾ ਬੈਠੀਆਂ ਅਗਰ ਪੁੱਛਿਆ ਜਾਂਦਾ ਕਿ 2022 ਜਦੋਂ ਝਾੜੂ ਸਰਕਾਰ ਬਣੀ ਸੀ ਪਰ ਉਹਨੇ ਕਿਹਾ ਸੀ ਵੀ 1000 ਰੁਪਇਆ ਹਰ ਮਹੀਨੇ ਹਰ ਵਾਰ ਪੈਨੋ ਦੇਵਾਂਗੇ ਦੱਸੋ ਅੱਜ 26-27 ਮਹੀਨੇ ਹੋ ਗਏ ਦੱਸੋ ਤੁਹਾਨੂੰ ਕਿਹੜਾ ਪੈਸਾ ਆਇਆ ਅੱਜ ਤੁਹਾਡੇ ਕੱਲੇ ਕਰੇ 26-27 ਰੁਪਇਆ ਬੰਦਾ ਜੀ ਲੇਕਿਨ ਉਹਨੇ ਝੂਠ ਬੋਲਿਆ 4 ਹਫਤੇ ਦਾ ਸ਼ਾ ਖਤਮ ਮੰਗੇ ਘਰ ਘਰ ਨੌਕਰੀ ਲਵਾਗੇ ਉਹਨਾਂ ਨੇ ਇਤਨਾ ਕਿਹਾ ਸੀ ਕਿ ચીਫ ਮਿਨਿਸਟਰ ਪੰਜਾਬ ਵੀ ਅਗਰ ਕੈਸਾ ਸਿਲੰਡਰ ਲਊਗਾ ਤਾਂ ਲੈਣ ਚ ਰੱਖ ਕੇ ਰਊਗਾ ਲੇਕਿਨ ਅੱਜ ਹਾਲਾਤ ਕੀ ਆ ਅੱਜ ਹਾਲਾਤ ਇਹ ਆ ਕਿ ਚਾਲੀ ਚਾਲੀ ਪਿਆ ਬਿਆ ਗੱਡੀਆਂ ਕੋਈ ਨਾਲ ਚਲਦੀਆਂ ਉਹਦੀ ਮਦਰ ਨਾਲ ਚਲਦੀਆਂ ਉਹਦੀ ਵਾਈਫ ਨਾਲ ਜਾਂਦੇ ਦੀ ਭੈਣ ਨਾਲ ਚਲਦੀਆਂ ਮੈਂ ਕਹਿੰਦਾ ਇਸ ਤੋਂ ਵੱਡਾ ਚੁੜ ਹੋਈ ਨਹੀਂ ਸਕਦਾ ਜੋ ਉਹਨੇ ਬਕਵਾ ਦਾ ਨਾਰਾ ਦਿੱਤਾ ਅੱਜ ਸਾਰਾ ਪੰਜਾਬ ਕੀ ਪੂਰਾ ਇੰਡੀਆ ਅਫਗਾਨ ਨੂੰ ਦੇਖ ਰਿਹਾ ਇਥੋਂ ਬੰਨ੍ਹੇ ਸੀਟਾ ਚਾ ਜਿਹਾ ਕੇ ਵੇਚ ਲਿਆ ਉਹਨਾਂ ਨੇ ਬਾਹਰ ਜਾ ਕੇ ਵੀ ਸੁਬਿਆ ਦੇ ਲੜਖਾ ਲੜੀਆਂ ਸੀ ਹਿਮਾਚਲ ਜੂ ਲੜੀ ਸੀ ਪਾਕਿਸਤਾਨ ਦੇ ਲੜੀਆਂ ਉੱਥੇ ਨੋਟਾਂ ਤੋਂ ਘੱਟ ਬੋਟਾ ਪਈਆਂ ਕਿਉਂਕਿ ਉਹ ਲੋਕ ਸਮਝ ਗਏ ਜਦੋਂ ਉਹ ਉੱਤੇ ਪ੍ਰਚਾਰ ਕਰਨ ਗਏ ਇਹਨਾਂ ਨਾਲ 100-100 ਬੰਦਾ 200 ਬੰਦਾ ਨਾਲ ਫੋਰਸਾ ਗਿਆ ਲੱਗੇ ਲੱਗੇ ਦਿੱਤਾ ਉਹ ਕਹਿੰਦੇ ਜੇ ਉਹਨੂੰ ਹੁਣੇ ਹੀ ਲੱਗੇ ਲੱਗੇ ਦਿੱਤੇ ਇਹ ਸਾਨੂੰ ਕਿੱਥੇ ਘੱਟ ਕਰਾਇ ਤੇ ਨਹੀਂ ਲੇਕਿਨ ਪੰਜਾਬ ਦੇ ਲੋਕ ਕਿਉਂਕਿ ਮੈਂ ਸਮਝਦਾ ਉਹਨਾਂ ਨੇ ਚਾਹਿਆ ਕਿ ਇੱਕ ਸਾਇਰ ਤੁਹਾਨੂੰ ਬਹੁਤ ਵਧੀਆ ਸਰਕਾਰ ਮਿਲ ਜੂਗੀ ਲੇਕਿਨ ਇਹ ਤਾਂ ਸਰਕਾਰ ਕੋਲ ਨਕਮੀ ਸਰਕਾਰ ਆ ਆਪਾਂ ਇਸ ਗਾਵੇ ਛਟਕਾਰਾ ਦੇ ਬਾਰੇ ਉਹ ਛਟਕਾਰਾ ਹੈ ਉਹ ਕਰਦਾ ਕਿ ਅਗਰ ਤੁਸੀਂ ਇੱਕ ਜੂਨੋ ਚੋਣ ਚਾਹ ਕਰਦੇ ਤਾਂ ਮੈਂ ਫਟਕਵਾ ਕੇ ਇਹਦੇ ਮੁੰਡੇ ਚ ਮੇਲ ਬਾਨੂ ਕਿਉਂਕਿ ਇਸ ਇਲੈਕਸ਼ਨ ਦੇ 2027 ਦੇ ਇਲੈਕਸ਼ਨਾਂ ਦਾ ਮੁੱਢ ਬੰਨਾ ਇਸ ਲਈ ਮੈਂ ਆਪਣੇ ਮਾਵਾ ਪਹਿਨਾ ਸਾਰੇ ਵੀਰਾਂ ਨੂੰ ਬੇਇੱਜ਼ਤੀ ਕਰਦਾ ਜੀ ਆਓ ਆਪਣੇ ਆਪਣੇ ਖੇਤਰੀ ਵਾੜ ਚ ਜੁਰਿਏ ਸਹਾਸੂਨ ਸਿੰਘ ਖੰਡਰ ਜੀ ਦਾ ਦਾਮਯਾ ਕਰੀਏ ਇਹਨੇ ਕਹਿੰਦਾ ਖਮਾ ਚਾਜੇਗਾ ਭਾਈ ਤੁਸੀਂ ਦਾ ਖਾਲਸਾ ਭਾਈ ਗੁਰਦੇ ਦੀ ਬੋਲੀ ਦੀ ਲੋ ਲੋ ਕੀ ਲੋ ਜਦੋਂ ਅਸੀਂ ਸਵਾਲ ਕਰਦੇ ਹਾਂ ਮਾਹੌਲ ਦੀ ਗੱਲ ਕਰਦੇ ਹਾਂ ਜਿਹੜੇ ਦੇ ਪ੍ਰਾਪਤ ਹੁੰਦੇ ਹਨ ਪੂਰੀ ਪੁਰਾਣੀ ਸਿਰ ਵਾਲੇ ਜਿਹੜੇ ਸੁਣੇ ਕਿੰਨੇ ਸਾਲ ਇਹ ਬੋਲੋ ਉਹ ਜਿੰਨੇ ਜ਼ਿਲ੍ਹਾ ਦਾ ਪਿਆ ਇੱਕ ਤੇ ਰੱਖੋ ਉਹ ਇਸਲੇ ਤੋਂ ਹੋ ਰਹੀ ਹੈ ਕੋਈ ਕੇਜੀ ਦਾ ਬਾਹਰ ਜੋ ਜਰੂਰ ਨਾ ਅਗਰ ਕਾ ਚਿੱਲਾ ਜਰੂਰ ਨਾ ਕਹਿੰਦਾ ਟਾਈਮ ਟਾਈਂਡ ਹੋਵੇ ਨਾ ਗਿਆ ਸੂਰੇ ਥੋੜੇ ਥਾਰੇ ਚਾਹੀਦਾ 16 ਕਿਲੋ ਬੜੀ ਐਫਐਰ ਵੀ ਬੜੀ ਕਿਤੂ ਜੂਰਾ ਤੋਂ ਦੇਰੀ ਹੋਇਆ ਕਿ ਅਰਧ ਸਿਨਿਆ ਕਿਤੂ ਜੂਰਾ ਨੂੰ ਕੋਲ ਜਨੂਦ ਕੰਮ ਲਾਉਂਦੇ ਇਹਨਾਂ ਜੂਤਿਓ ਬੋਲ ਵਾਂਗਾਂ ਫਸ ਕੇ ਚੁੱਕੀ ਬੋਲ ਸਾਰੇ ਕਮਰੇ ਜਿੱਥੇ ਗਿਆ ਹੈ ਕਿੱਥੇ ਗਿਆ ਜੀ ਆਪ ਜੀ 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 ਉਹ ਜਿਹੜਾ ਕੋਈ ਜਿਹੜਾ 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 ਉਹ ਲਗਦਾ ਉਸ ਦਿਨ ਜਿਹੜਾ 50000 ਉਹ ਵੀ ਅਪਾਇੰਟਮੈਂਟ ਦਿੱਤੀ ਜਿੱਦਿ ਜਿੱਦਿ ਲੱਗਣਾ ਕਿੱਥੇ ਹੋ ਜਾਂਦਾ ਜੀ ਉਹ ਫਿਰ ਉਹ ਨਹੀਂ ਕਰਦਾ ਲੱਗਦਾ ਕਿ ਸਪੋਰਟਿੰਗ ਹਾਲ ਦੀ ਜਿੱਥੇ ਉਹ ਜਾਂ ਜਿੱਥੇ ਘਰ ਕਰਦੇ ਪਾਪ ਪੱਟੇ ਦਾ ਕੰਮ ਕਰਦਾ ਇਹ ਤਾਂ ਇਹਨਾਂ ਨੂੰ ਬਹੁਤ ਜਿਆਦਾ ਸੁਖੀ ਚੋਣ ਹੈ। ਇਹ ਕੋਵਾਤਵਾਗਾ ਹੈ ਨਾ ਜਿਹੜੇ ਕਿ ਗਰੁੱਪ ਚੱਲੀਆਂ ਜਿਹੜਾ ਹੋਟਲ ਨੂੰ ਲਾ। ਪਰ ਕਿੰਨਾ ਸਾਰੇ ਖੜੇ ਨੇ ਕੋਈ ਜਿਆਦਾ ਹੈ ਖੜੇ। ਦੇਸ਼ ਦੀਆਂ ਆਏ ਜਿਹੜੇ Rajasthan ਦਾ ਫਸਲ ਦਾ ਹਜਾਣ ਉਸ ਤੋਂ ਕਰਦੇ। ਉਹ ਵੀ ਬੇ। ਉਹਨਾਂ ਦੇ ਜਿਹੜੇ ਕੋਈ ਜਵਾਬ ਸੱਤ ਕਿੰਨੇ ਬੰਦੇ ਕਰਤ ਲਾਏ ਨੇ। ਕਰਤ ਲਾਏ ਨੇ। ਇਹ ਕਰ ਕਰਦਾ ਇਹਨਾਂ ਜੀਜੇ ਬਣਾਇਆ ਪਾਣਾ ਚਰਨੀ ਬਣਾਇਆ ਤੇ ਉਹ ਬਦਲ ਸਰਕਾਰਾਂ ਦਾ ਉੱਤਰ ਪ੍ਰਣ ਦੀ ਜੀਹਾਂ ਇਹ ਕਰਕੇ ਆਇਆ ਹੈ ਕਿ ਕਿ ਇਹ ਜਿਹੜੀ ਵੋਟਾਂ ਬਾਅਦ ਹਿੰਦੀ ਕਰਦਾ ਓਟਾ ਹਰੀ ਹੋਇਆ ਹੁਣ ਜਨਾਂ ਨੂੰ ਮੰਗ ਕਰਦੇ ਨੇ ਕਿ ਧਾਰਨ ਨੂੰ ਕੀ ਕਰਦਾ ਹੈ ਕਿ ਸੁਰੱਖਿਅਤ ਨੂੰ ਬਣਾਵੇ ਪਰ ਬੱਸ ਜੇਕਰ ਜੇਕਰ ਮੌਲੇ ਤੇ ਜੀਹ ਨੂੰ ਨਹੀਂ ਰਹਿਣਾ ਉਹ ਜੇਕਰ ਨਾ ਰਹਿ ਸਕਦਾ ਫਿਰ ਕੋਣ ਕੋਣ ਦੇ ਕਰੇ ਤੁਹਾਨੂੰ ਜਦੋਂ ਅਦਨਕਾਰ ਤੋਂ ਬਾਅਦ ਤੁਹਾਨੂੰ ਫੇਰ ਆਉਂਦੇ ਵਿੱਚ ਜਿੱਦਾਂ ਮਤਲਬ ਕੋਈ ਸਾਫੇ ਦੇ ਵਿੱਚ ਪੈਸੇ ਬਣਾਉਣ ਦੀ ਯੋਜਨਾ ਰੋਕਾ ਇਹ ਕਹਿ ਲਈ ਉਹ ਦੇਖੋ ਇੱਕ ਤਰ੍ਹਾਂ ਦੀ ਜੇ ਕਿ ਇੱਕ ਲੇਰੀ ਆਇਕਨ ਲਿਖਿਆ ਹੈ ਕਿ ਹੋਰ ਰਾਤ ਰਾਤ ਸਿਰਚਨ ਕਰਦੇ ਰਹੇਗੀ ਲੋਕਾਂ ਨੂੰ ਲੱਗਦੀ ਜੋ ਵਿਦੇਸ਼ੀ ਵਾਪਸ ਇਹ ਲੋਕਾਂ ਨੂੰ ਰੋਕਣ ਜਦੋਂ ਤੇ ਆ ਕਾਈ ਵੀ ਹੋ ਗਿਆ ਇਹ ਉਹਨਾਂ ਲੋਕਾਂ ਦਾ ਕੈਲੰਡਰ ਹੋਵੇ ਇਹ ਚੱਕਾ ਕਿਤੋਂ ਦੇਖਦੇ ਹਾਂ ਹਾਂ ਹਾਂਜੀ ਹਾਂਜੀ ਸਰ ਅੱਜ ਪਗਵਾੜਾ ਹਲਕੇ ਦੇ ਵਿੱਚ ਸਵੇਰ ਤੋਂ ਬਾਅਦ ਥੋੜਾ ਪਿੰਡਾਂ ਦੇ ਵਿੱਚ ਜਾਣ ਦਾ ਲੋਕਾ ਮਿਲਿਆ ਔਰ ਮੇਰੇ ਨਾਲ ਪਗਵਾੜੇ ਦੇ ਸਮੂੱਚੇ ਕਾੜੇ ਲੀਡਰਸ਼ਿਪ ਸਾਰੇ ਗਈ ਆ ਔਰ ਪਿੰਡਾਂ ਵਿੱਚ ਬਹੁਤ ਵੱਡਾ ਜਿਹੜਾ ਅਸ਼ਾਂ ਉਹ ਲੋਕਾਂ ਦੇ ਦੇਖਣ ਨੂੰ ਆ ਰਿਹਾ ਔਰ ਸ਼੍ਰੋਮਣੀ ਕੱਦਕਾ ਨੂੰ ਦਿਨ-ਦਿਨ ਜਿਹੜੇ ਸਾਡੀ ਮਿਹਮਾ ਉਹ ਪੱਗਾਂ ਫੜ ਰਹੀ ਹੈ ਔਰ ਮੈਂ ਸਭ ਦਾ ਕਿ ਜੋ 5097 ਦੇ ਵਿੱਚ ਪੰਜਾਬ ਦੇ ਹਾਲਾਤ ਸੀ ਉਹ ਜੋ ਬਾਤਾਂ ਬਣਾ ਦੇਖਣ ਨੂੰ ਮਿਲ ਰਿਹਾ ਔਰ ਵੱਡੀ ਲੀਡ ਦੇ ਨਾਲ ਸ਼੍ਰੋਮਣੀ ਕੱਦਕਾ ਜਿਹੜਾ ਉਹ ਜਿੱਤ ਹਾਸਲ ਕਰੂਗਾ ਔਰ ਜਿਹੜੀਆਂ ਬਾਕੀ ਪਾਰਟੀਆਂ ਦਲ ਬਦਲੂ ਦੀਆਂ ਪਾਰਟੀਆਂ ਜਾਂ ਜਿਹੜੇ ਆ ਰੋਜ਼ ਵੱਡੇ ਵੱਡੇ ਕਰਾਚਾਂ ਦੇ ਘੇਰਿਆਂ ਦੇ ਵਿੱਚ ਆਏ ਲੋਕ ਆ ਉਹਨਾਂ ਨੂੰ ਨਕਾਰਦੇ ਹੋਏ ਲੋਕ ਸ਼੍ਰੋਮਣੀ ਕਾਲਦਲ ਪੰਜਾਬ ਦੀ ਪਾਰਟੀ ਨੂੰ ਵਾਚਣ ਕੇ ਸਾਡੇ ਸਾਥ ਦੇ ਲੈ ਤਿਆਰ ਹੋ। ਸੋ ਮੈਂ ਧੰਨਵਾਦ ਵੀ ਕਰਦਾ ਆ ਫਾਈ ਡਿਡ ਕੀਤਾ। ਸ਼੍ਰੋਮਣੀ ਕਾਲਦਲ ਦੇ ਸਾਰੇ ਵਰਕਰ ਜਿਹੜੇ ਆ ਰਾਤ ਦਿਨ ਇੱਕ ਆ ਕੇ ਇਹਨਾਂ ਮਹਿਮ ਨੂੰ ਅੱਗੇ ਵਧਾਉਣ ਵਿੱਚ ਜਤਨ ਕਰ ਰਹੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।